ਜੋ ਪੜ੍ਹਾਉਣ ਵਾਲੀ ਟਕਸਾਲ ਕਲਗੀਧਰ ਦੀ ਦਮਦਮੇ ਤੋਂ ਤੋਰੀ ਹੋਈ ਹੈ, ਅੰਮ੍ਰਿਤਸਰ ਸਾਹਿਬ ਵੀ ਮੌਜੂਦ ਹੈ, ਉਸ ਵਿੱਚ ਇਹੋ ਉਥਾਨਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਵਣ ਸਰਸ ਮਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਸ੍ਰੀ ਕਰਤਾਰਪੁਰ ਸਾਹਿਬ ਦੇ ਅੰਦਰ ਭਾਈ ਸਾਹਿਬ ਬੁੱਢਾ ਸਾਹਿਬ ਜੀ ਦੇ ਪਰਥਾਂ ਤੇ ਗੁਰੂ ਅੰਗਦ ਸਾਹਿਬ ਦੇ ਪਰਥਾਂ ਕਰਕੇ ਹੋਰ ਥੰਮਣ ਸ਼ਾਹ ਆਦਿਕ ਫਕੀਰ ਜੋ ਬੈਰਾਗੀ ਸੀ, ਸਤਿਗੁਰਾਂ ਦੇ ਬੇਦੀਆਂ ਦੀ ਬੰਸ ਵਿੱਚੋਂ ਸਕਾ ਨਹੀਂ ਸੀ, ਘਰਾਂ ਵਿੱਚੋਂ ਭੂਆ ਦਾ ਪੁੱਤ ਸੀ। ਇਸ ਦੇ ਤਾਈਂ ਸਮਾਧੀ ਵਿੱਚ ਇੱਕ ਵਾਰੀ ਮਹਾਰਾਜ ਸਾਹਿਬ ਜੀ ਨੇ ਦਰਸ਼ਨ ਦਿੱਤੇ। ਜਦੋਂ ਇਹਦੇ ਅੰਦਰ ਇਹ ਫੁਰਿਆ ਕਿ ਮੈਨੂੰ ਹੁਣ ਦਰਸ਼ਨ ਹੋ ਗਏ, ਉਸ ਵਕਤ ਸਾਧ ਸੰਗਤ ਜੀ ਮਹਾਰਾਜ ਅਲੋਪ ਹੋ ਗਏ। ਇਸ ਨੂੰ ਸੰਤ ਜਾਣ ਕੇ ਬਹੁਤ ਸਾਰੇ ਲੋਕ ਪੂਜਾ ਕਰਿਆ ਕਰਦੇ, ਬੜੀ ਇਹਦੀ ਭਾਰੀ ਜਮਾਤ ਸੀ, ਪਰ ਵਾਹਿਗੁਰੂ ਦੀ ਆਸ ਆਖਿਆਤਾ ਦਾ ਦੁੱਖ ਇਹਨੂੰ ਬੜਾ ਬਣਿਆ ਰਹਿੰਦਾ। ਉਹਨ ਗੁਰੂ ਮਹਾਰਾਜ ਸਾਹਿਬ ਦੇ ਪਾਸ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਮਹਾਰਾਜ ਸਾਹਿਬ, ਮੈਨੂੰ ਇੱਕ ਵਾਰੀ ਨਜ਼ਾਰਾ ਹੋ ਕੇ ਫੇਰ ਮੇਰਾ ਮਨ ਮੋਟਾ ਹੋ ਗਿਆ ਹੈ, ਪਰਮੇਸ਼ਰ ਦੇ ਦਰਸ਼ਨ ਨਹੀਂ ਹੁੰਦੇ। ਇਹ ਮਹਾਰਾਜ ਸਾਹਿਬ ਜੀ ਨੂੰ ਉਸ ਵਿਜੋਗੀ ਬਿਰਹੜੇ ਪੁਰਖਾਂ ਦੀ ਪਰਮੇਸ਼ਰ ਦੇ ਨਾਲ ਮਿਲਾਪ ਕਰਾਉਣ ਵਾਸਤੇ ਇਹ ਬਾਰਾਂ ਮਹੀਨਿਆਂ ਦੁਆਰਾ ਉਪਦੇਸ਼ ਬਖਸ਼ਿਆ ਹੈ। ਇਸੇ ਪ੍ਰਕਾਰ ਇਹਨਾਂ ਕਮੇਟੀ ਵਾਲਿਆਂ ਨੇ ਇੱਕ ਪੰਜਾ ਸਾਹਿਬ ਵੱਲੋਂ ਟੀਕਾ ਛਾਪਿਆ ਹੈ। ਉਸ ਟੀਕੇ 'ਚ ਇੰਨੀ ਉਥਾਨਕਾ ਲਿਖੀ ਹੈ ਕਿ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਉਣ ਵੇਲੇ ਕੇ ਬਾਰੇ ਮਾਹੇ ਦਾ ਉਚਾਰਨ ਕੀਤਾ ਹੈ। ਪਰ ਗੁਰੂ ਅੰਗਦ ਸਾਹਿਬ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਬੁੱਢੇ ਸਾਹਿਬ ਦੇ ਪ੍ਰਥਾਂ ਤੇ ਸੰਮਣ ਸ਼ਾਹ ਦੇ ਪ੍ਰਥਾਂ ਜੋ ਦੱਖਣ ਦੇ ਵਿੱਚ ਆਮ ਨਿਵਾਸ ਕਰਦਾ ਜਮਾਤ ਲੈ ਕੇ ਫਿਰਦਾ ਸੀ, ਉਹਦੇ ਪ੍ਰਥਾਂ ਉਪਦੇਸ਼ Uthaanka ਦੇ ਅੰਦਰ ਹੈ। ਸਾਧ ਸੰਗਤ ਜੀ, ਜੋ ਪੜ੍ਹਾਉਣ ਵਾਲੀ ਟਕਸਾਲ ਕਲਗੀਧਰ ਦੀ ਦਮਦਮੇ ਤੋਂ ਤੋਰੀ ਹੋਈ ਹੈ, ਅੰਮ੍ਰਿਤਸਰ ਸਾਹਿਬ ਵੀ ਮੌਜੂਦ ਹੈ, ਉਸ ਵਿੱਚ ਇਹੋ ਉਥਾਨਕਾ ਹੈ ਕਿ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਸਾਹਿਬ ਵਿੱਚ ਗੁਰੂ ਅੰਗਦ ਸਾਹਿਬ ਤੇ ਭਾਈ ਬੁੱਢਾ ਸਾਹਿਬ ਦੇ ਪ੍ਰਥਾਂ ਤੇ ਉਹ ਬੈਰਾਗੀਆਂ ਦੀ ਜਮਾਤ ਲੈ ਕੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ। ਇੱਥੇ ਉਹਨਾਂ ਹੋਰ ਵੀ ਜਪ ਸਾਹਿਬ ਦਾ ਸੰਵਾਦ ਆਉਂਦਾ ਕਿ ਮਾਲਾ ਮੰਤਰ ਕਿਹੜਾ ਪੁੱਛਿਆ ਸੀ ਗੁਰੂ ਅੰਗਦ ਸਾਹਿਬ ਜੀ ਨੂੰ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਉਪਦੇਸ਼ ਉਸ ਦੇ ਪ੍ਰਥਾਂ ਉਚਾਰਨ ਕੀਤਾ ਹੈ।
ਸਾਵਣ ਸਰਸ ਮਨਾ।
ਅੱਗੇ ਮਹਾਰਾਜ ਸਾਹਿਬ ਜੀ ਹਾੜ ਦੇ ਮਹੀਨੇ ਦੀ ਸਵੇਰੇ ਸਮਾਪਤੀ ਕਰਕੇ ਅੱਠਾਂ ਪੌੜੀਆਂ ਹੋ ਗਈਆਂ ਹਨ ਇਸ ਬਾਰੇ ਮਾਹੇ ਦੀਆਂ। ਹੁਣ ਅੱਗੇ ਨੌਵੀਂ ਪੌੜੀ ਆਰੰਭ ਕਰਦੇ ਹਨ। ਚਾਰ ਪਹਿਲਾਂ ਮੰਗਲ ਦੀਆਂ ਹਨ ਤੇ ਫੇਰ ਚੇਤ ਤੋਂ ਲਾ ਕਰਕੇ ਹਾੜ ਤੱਕ ਇਹ ਅੱਠ ਪੌੜੀਆਂ ਉਚਾਰਨ ਕੀਤੀਆਂ ਹਨ।
ਸਾਵਣ ਸਰਸ ਮਨਾ।
ਸਾਉਣ ਦੇ ਮਹੀਨੇ ਦੇ ਵਿੱਚ ਦੱਸਦੇ ਹਨ ਜਿਸ ਵੇਲੇ ਸਾਉਣ ਦਾ ਮਹੀਨਾ ਆਉਂਦਾ ਹੈ, ਉਦੋਂ ਸਾਹਿਤ ਦੇ ਸਾਹਿਤ ਰਸ ਦੇ ਅਰਕਤਾ ਦੇ ਸਹਿਤ ਸੁਹਾਗਵੰਤੀਆਂ ਦੇ ਮਨ ਹੋ ਜਾਂਦੇ ਹਨ।
ਘਣ ਵਰਸਹਿ ਰੁੱਤ ਆਏ।
ਜਿਸ ਬੱਦਲ ਦੇ ਬਰਸਣ ਦੀ ਜਦੋਂ ਵਰਖਾ ਦੀ ਰੁੱਤ ਆ ਜਾਂਦੀ ਹੈ,
ਮੈਂ ਮਨ ਤਨ ਸੋ ਭਾਵੈ।
ਸੁਹਾਗਣੀਆਂ ਜਿਹੜੀਆਂ ਉਹ ਸੁਖਦਾਇਕ ਪਤੀ ਦੇ ਪਿਆਰ 'ਚ ਜੁੜੀਆਂ ਰਹਿੰਦੀਆਂ ਹਨ। ਇਸੇ ਪ੍ਰਕਾਰ ਸਾਉਣ ਦਾ ਮਹੀਨਾ ਕਿਹੜਾ ਸ਼ੌਂਕ ਅਵਸਥਾ ਹੈ ਜਿਹੜੀ ਪਰਮੇਸ਼ਰ ਦੇ ਮਿਲਣ ਦਾ ਜਿਹੜਾ ਸ਼ੌਂਕ ਹੋਣਾ ਦਿਲ ਵਿੱਚ, ਇਹ ਸਾਉਣ ਦਾ ਮਹੀਨਾ ਹੈ। ਸਾਧ ਸੰਗਤ ਜੀ,
ਘਣ ਵਰਸਹਿ ਰੁੱਤ ਆਏ।
ਸਾਹਿਤ ਰਸ ਪ੍ਰੇਮ ਦੇ ਜਿਨ੍ਹਾਂ ਦਾ ਮਨ ਹੋਇਆ ਹੋਇਆ ਹੈ, ਸਰਸ ਅਰਕਤਾ ਦੇ ਸਹਿਤ ਦੈਵੀ ਗੁਣਾਂ ਦੀ ਅਰਕਤਾ ਸਹਿਤ ਜਿਨ੍ਹਾਂ ਦਾ ਮਨ ਹੋਇਆ ਹੈ,
ਘਣ ਵਰਸਹਿ ਰੁੱਤ ਆਏ।
ਉਹਨਾਂ ਦੇ ਤਾਂ ਹੀ ਘਣ ਬੱਦਲ ਕੌਣ ਹੈ? ਗੁਰੂ ਮਹਾਰਾਜ ਸਾਹਿਬ ਜੀ ਮੇਘ ਦੀ ਨਿਆਈ ਹਨ। ਉਹ ਵਰਸਾ ਅੰਮ੍ਰਿਤ ਨਾਮ ਦਾ ਉਪਦੇਸ਼ ਕਰਦੇ ਹੈ ਜਦੋਂ ਸ਼ੌਂਕ ਅਵਸਥਾ ਰੂਪੀ ਰੁੱਤ ਅਵਸਥਾ ਆ ਕੇ ਪ੍ਰਾਪਤ ਹੁੰਦੀ ਹੈ।
ਮੈਂ ਮਨ ਤਨ ਸੋ ਭਾਵੈ।
ਹੇ ਸੰਤ ਸਖੀਓ, ਸਾਡੇ ਮਨ 'ਚ ਵੀ ਤਨ 'ਚ ਵੀ ਪਰਮੇਸ਼ਰ ਪਤੀ ਭਾਉਂਦਾ ਚੰਗਾ ਲੱਗਦਾ ਹੈ,
ਫਿਰ ਪਰਦੇਸ ਸਿਧਾਏ।
ਪਰ ਸਾਨੂੰ ਉਹ ਪ੍ਰਗਟ ਨਹੀਂ ਹੈ। ਸੌਣ ਮਲ ਦੇ ਕਹਿਣ ਵਾਂਗੂ, ਉਹ ਥੰਮਣ ਸ਼ਾਹ ਦੇ ਕਹਿਣ ਵਾਂਗੂ ਕਿ ਪਿਰ ਪਰਦੇਸ ਸਦਾਏ, ਮੇਰਾ ਪਤੀ ਜਿਹੜਾ ਹੈ ਉਹ ਪਰਦੇਸ ਵਿੱਚ ਚਲਿਆ ਗਿਆ ਹੈ। ਪਰਦੇਸ 'ਚ ਕਿਹੜਾ ਜਾਣਾ ਪਰਮੇਸ਼ਰ ਦਾ, ਜਿਹੜਾ ਆ ਸੁਖਿਆਤ ਹੋ ਰਿਹਾ, ਪ੍ਰਗਟ ਨਹੀਂ ਹੈ, ਗੁਪਤ ਹੋ ਰਿਹਾ। ਤੂੰ ਹਿਰਦੇ ਗੁਪਤ ਬਸੇ ਦਿਨ ਰਾਤੀ, ਇਹ ਪਰਦੇਸ 'ਚ ਜਾਣਾ ਹੈ ਪਰਮੇਸ਼ਰ ਦਾ।
ਫਿਰ ਘਰ ਨਹੀਂ ਆਵੈ ਮਰੀਐ ਹਾਵੈ।
ਜਿੰਨਾ ਚਿਰ ਪਤੀ ਅਕਾਲ ਪੁਰਖ ਵਾਹਿਗੁਰੂ ਸਾਡੇ ਘਰ ਹਿਰਦੇ 'ਚ ਆ ਕੇ ਪ੍ਰਗਟ ਨਹੀਂ ਹੁੰਦਾ ਹੈ, ਓਨਾ ਚਿਰ ਹੋਰਨਾਂ ਮਹਾਂਪੁਰਖਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਵੇਖ ਕੇ ਕਿ ਸਾਨੂੰ ਕਿਉਂ ਨਹੀਂ ਪ੍ਰਾਪਤ ਹੋਇਆ, ਇਸ ਹਾਵੇ ਝੋਰਿਆਂ ਵਿੱਚ ਮਰੀਦਾ ਹੈ ਅਤੇ ਹਾਵਾ ਹੌਕੇ ਲੈ ਲੈ ਕੇ ਵਿਛੋੜੇ 'ਚ ਮਰੀਦਾ ਹੈ।
ਦਾਮਨ ਚਮਕ ਡਰਾਏ।
ਅਤੇ ਜਿਸ ਪ੍ਰਕਾਰ ਬਿਰਹਣੀ ਇਸਤਰੀ ਨੂੰ ਬਿਜਲੀ ਦਾ ਜਿਹੜਾ ਚਮਕਾਰਾ ਜੋ ਪੈਂਦਾ ਉਹ ਡਰਦੀ ਹੈ, ਇਸੇ ਪ੍ਰਕਾਰ ਮਾਇਆ ਜਿਹੜੀ ਹੈ ਨਾਨਾ ਤਰ੍ਹਾਂ ਦੇ ਪਦਾਰਥਾਂ ਦੇ ਚਮਕਾਰੇ ਮਾਰ ਮਾਰ ਕੇ ਇਹ ਚਿੱਤ ਨੂੰ ਡਰਾ ਰਹੀ ਹੈ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਿਨਾਂ। ਇਸ ਪ੍ਰਕਾਰ ਇਕੱਲੀ ਜਿੰਦ ਦੁਖੀ ਹੁੰਦੀ ਹੈ।
ਸੇਜ ਅਕੇਲੀ ਖਰੀ ਦੁਹੇਲੀ।
ਹੇ ਸਖੀਓ, ਸਾਡੀ ਸੇਜਾ ਜਿਹੜੀ ਅੰਤःਕਰਨ ਹੈ, ਇਹਦੇ 'ਚ ਆਭਾਸ ਬਿਰਤੀ ਤਾਂ ਬੈਠੀ ਹੈ, ਪਰ ਸਾਖੀ ਚੇਤਨ ਦੀ ਸੁਖਿਆਤਤਾ ਨਹੀਂ। ਇਸ ਕਰਕੇ ਅਕੇਲੀ ਇਹ ਸੇਜਾ ਹੋ ਰਹੀ ਹੈ, ਅਕੇਲੀ ਦੁਖੀ ਹੋ ਰਹੀ ਹਾਂ ਅੰਤःਕਰਨ ਰੂਪੀ ਸੇਜਾ ਤੇ, ਅਤੇ ਖਰੀ ਇਕਿਆਂਤੀ ਦੁਹੇਲੀ ਮੈਂ ਦੁਖੀ ਹੋ ਰਹੀ ਹਾਂ।
ਖਰੀ ਦੁਹੇਲੀ। ਮਰਨ ਭਇਆ ਦੁਖ ਮਾਏ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਵਾਹਿਗੁਰੂ ਦੇ ਵਿਛੋੜੇ ਦਾ ਜਿਹੜਾ ਦੁੱਖ ਹੈ, ਇਹਦੇ ਕਰਕੇ ਸਾਡਾ ਮਰਨਾ ਹੋ ਰਿਹਾ
ਹਰ ਬਿਨ ਦੂਖ ਹਰ ਬਿਨ ਨੀਂਦ ਭੂਖ ਕਹੋ ਕੈਸੀ।
ਜੇ ਕਹਿਣ ਕਿ ਨੀਂਦ ਤੇ ਭੁੱਖ ਆਦਿਕ ਹੁੰਦੀ ਹੈ ਕਿ ਨਹੀਂ, ਵਿਛੋੜੇ ਵਾਲੇ ਪੁਰਖ ਦੀ ਨੀਂਦ ਵੀ ਮਿਟ ਜਾਂਦੀ ਹੈ, ਭੁੱਖ ਵੀ ਮਿਟ ਜਾਂਦੀ ਹੈ।
ਕਾਪੜ ਤਨ ਨਾ ਸੁਖਾਵੇ।
ਸਰੀਰ ਦੇ ਉੱਤੇ ਚੰਗੇ ਬਸਤਰ ਪਹਿਨਣੇ ਵੀ ਬਿਰਹਣ ਇਸਤਰੀ ਨੂੰ ਚੰਗੇ ਨਹੀਂ ਲੱਗਦੇ ਹਨ। ਇਸੇ ਪ੍ਰਕਾਰ
ਹਰ ਬਿਨ ਨੀਂਦ ਭੂਖ ਕਹੋ ਕੈਸੀ।
ਹਰੀ ਤੋਂ ਬਗੈਰ ਨੀਂਦ ਜਿਹੜੀ ਹੈ ਆਉਣੀ, ਇਹ ਸਾਧ ਸੰਗਤ ਜੀ ਮਨ ਦੇ ਤਾਈਂ ਸੁਖੋਵਤ ਅਵਸਥਾ ਪ੍ਰਾਪਤ ਹੋਣੀ, ਇਹ ਵੀ ਨਹੀਂ ਆਉਂਦੀ ਵਿਜੋਗੀ ਪੁਰਖ ਦੇ ਤਾਈਂ। ਤੇ ਭੁੱਖ ਜਿਹੜੀ ਹੈ ਪ੍ਰਾਣਾਂ ਦਾ ਧਰਮ ਹੈ, ਇਹ ਭੁੱਖ ਵੀ ਨਹੀਂ ਲੱਗਦੀ ਹੈ। ਤੇ ਅੱਗੇ
ਨੀਂਦ ਭੂਖ ਕਹੋ ਕੈਸੀ, ਕਾਪੜ ਤਨ ਨਾ ਸੁਖਾਵੇ।
ਕੱਪੜੇ ਸਰੀਰ ਦਾ ਤੁਚਾ ਦਾ ਸੁਭਾਅ ਹੈ, ਕੱਪੜੇ ਸਰੀਰ ਦੇ ਉੱਤੇ ਤੁਚਾ ਨੂੰ ਸੁਖਾਉਂਦੇ ਨਹੀਂ ਹਨ, ਇੰਨਾ ਵਿਯੋਗ ਮੰਨਦਾ ਹੈ ਮਨ। ਇਸੇ ਪ੍ਰਕਾਰ
ਹਰ ਬਿਨ ਨੀਂਦ ਭੂਖ ਕਹੋ ਕੈਸੀ।
ਹਰੀ ਅਕਾਲ ਪੁਰਖ ਦੀ ਪ੍ਰਾਪਤੀ ਤੋਂ ਬਿਨਾਂ ਪ੍ਰਤੱਖ ਵੀ ਨੀਂਦ ਤੇ ਭੁੱਖਾਂ ਵੀ ਮਿਟ ਜਾਂਦੀਆਂ ਹਨ, ਤੇ ਕਿਸ ਪ੍ਰਕਾਰ ਆਵੇ, ਕੱਪੜੇ ਵੀ ਨਹੀਂ ਚੰਗੇ ਲੱਗਦੇ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਨਿਰਵਿਕਲਪ ਸਮਾਧੀ ਰੂਪ ਨੀਂਦ ਕਿਵੇਂ ਪ੍ਰਾਪਤ ਹੋਵੇ, ਸ਼ਾਂਤੀ ਰੂਪ ਨੀਂਦ ਕਿਵੇਂ ਪ੍ਰਾਪਤ ਹੋਵੇ? ਭੁੱਖ ਜਿਹੜੀ ਮਹਾਰਾਜ ਸਾਹਿਬ ਦੇ ਦਰਸ਼ਨਾਂ ਦੀ ਪਿਆਸ ਹੈ, ਆਸਾ ਹੈ, ਉਹ ਆਸਾ ਵੀ ਪੂਰੀ ਨਹੀਂ ਹੁੰਦੀ, ਇਹ ਭੁੱਖ ਨਹੀਂ ਉਤਰਦੀ ਹੈ।
ਕਾਪੜ ਤਨ ਨਾ ਸੁਖਾਵੇ।
ਸਰੀਰ ਰੂਪੀ ਕੱਪੜਾ ਇਹ ਸਾਨੂੰ ਚੰਗਾ ਨਹੀਂ ਲੱਗਦਾ, ਸਰੀਰ ਹੀ ਰੱਖਣਾ ਪਸੰਦ ਨਹੀਂ ਕਰਦੇ, ਇੰਨਾ ਵਿਰਾਗ ਚਿੱਤ ਵਿੱਚ ਹੈ।
ਨਾਨਕ ਸਾ ਸੁਹਾਗਣ ਕਾਂਤੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਸੁਹਾਗਵੰਤੀਆਂ ਰਾਜਾ ਹੀ ਭੋਜਨ ਖਾਓ ਮੇਰੇ ਭਾਈ, ਇਹ ਜਿਨ੍ਹਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਬ੍ਰਹਮਾਨੰਦ ਰੂਪ ਭੋਜਨ ਉਹ ਰੱਜ ਰੱਜ ਕੇ ਖਾਂਦੇ ਹਨਗੇ ਅਤੇ ਉਹਨਾਂ ਨੂੰ ਨਿਰਵਿਕਲਪ ਸਮਾਧੀ ਰੂਪ ਨੀਂਦ ਆਉਂਦੀ ਹੈ। ਉਹਨਾਂ ਦੇ ਪ੍ਰੇਮ ਪਟੋਲਾ ਤਹਿਤ ਦਾ ਢੱਕਣ ਕੂਪਨ ਮੇਰੀ, ਇਹ ਬਸਤਰ ਵੀ ਸੋਹੰਦੇ ਹਨ।
ਨਾਨਕ ਸਾ ਸੁਹਾਗਣ ਕਾਂਤੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸਾ ਉਹ ਮਹਾਂਪੁਰਖ ਸੁਹਾਗਵੰਤੀਆਂ ਕੰਤੀ ਕੰਤ ਵਾਲੀਆਂ, ਉਹ ਪਰਮੇਸ਼ਰ ਦੇ ਸਰੂਪ ਦੀ ਪ੍ਰਾਪਤੀ ਵਾਲੀਆਂ ਹਨ,
ਪਿਰ ਕੈ ਅੰਕ ਸਮਾਵੇ।
ਜਿਹੜੀਆਂ ਪਤੀ ਦੇ ਅੰਕ ਪ੍ਰੇਮ ਵਿੱਚ ਸਮਾ ਜਾਂਦੀਆਂ ਹਨ। ਜਿਹੜੀਆਂ ਫਿਰ ਪਰਮੇਸ਼ਰ ਹੀ ਉਹ ਪਤੀ ਹੈ, ਉਹਦੇ ਅੰਕ ਸਰੂਪ ਵਿੱਚ ਸਮਾਉਂਦੀਆਂ, ਭੇਦ ਹੁੰਦੀਆਂ, ਉਹ ਭਈ ਵਾਹਿਗੁਰੂ ਦੇ ਸੁਹਾਗ ਆਨੰਦ ਵਾਲੀਆਂ ਕੰਤ ਵਾਲੀਆਂ ਹਨ। ਇਸ ਪ੍ਰਕਾਰ ਸ਼ੌਂਕ ਅਵਸਥਾ ਸਾਉਣ ਦਾ ਮਹੀਨਾ ਬਣਾ ਕੇ ਮਹਾਰਾਜ ਨੂੰ ਉਚਾਰਨ ਕੀਤਾ ਹੈ।
ਭਾਦੋ।